ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਰਜਿੰਦਰਪੁਰੀ।
ਕਿਹੜੀ ਜਗ੍ਹਾ ਤੁਹਾਡੀ ਦੁਕਾਨ ਹੈ ਤੇ ਕੀ ਕਹਿਣਾ ਚਾਹੁੰਦੇ?
ਰਾਮਬਾਗ ਚਰਚ ਦੇ ਸਾਹਮਣੇ।
ਕੀ ਕਹਿਣਾ ਚਾਹੁੰਦੇ, ਨਵਾਂ ਸਾਲ ਆ ਰਿਹਾ?
ਨਵੇਂ ਸਾਲ ਦੀਆਂ ਸ਼ੁਭ ਸ਼ੁਭ ਸਾਰਿਆਂ ਨੂੰ ਵਧਾਈਆਂ ਲੋਹੜੀ ਦੀਆਂ।
ਚਾਈਨਾ ਡੋਰ ਇੱਕ ਬੜੀ ਚੱਲ
ਚਾਈਨਾ ਡੋਰ ਬੰਦ ਚਾਹੀਦੀ ਹੈ।
ਬੱਚੇ ਜਿਹੜੇ ਉਡਾਉਂਦੇ ਆ, ਕੀ ਕਹਿਣਾ ਚਾਹੁੰਦੇ?
ਹੂੰ?
ਬੱਚੇ ਜਿਹੜੇ ਚਾਈਨਾ ਡੋਰ ਉਡਾਉਂਦੇ ਆ, ਕੀ ਕਹਿਣਾ ਚਾਹੁੰਦੇ?
ਬੱਚੇ ਜਿਹੜੇ ਚਾਈਨਾ ਡੋਰ ਚਾਹੁੰਦੇ ਨੇ ਵਰਤਣੀ, ਉਹਨਾਂ ਨੂੰ ਨਹੀਂ ਵਰਤਣੀ ਚਾਹੀਦੀ। ਬਹੁਤ ਕਟਿੰਗ ਹੋਣ ਡਈ ਹੈ, ਗਲਤ ਕੰਮ ਹੈ।
ਦਿਲ ਹੋ ਗਈ, ਦਿਲ ਹੋਈ ਹੈ।
ਕੰਮ ਖਰਾਬ ਹੈ ਚਾਈਨਾ ਡੋਰ। ਚੱਲਣ ਬਸ ਚਾਹ
ਇੱਧਰ ਇੱਧਰ ਵੇਖੋ, ਇੱਧਰ ਵੇਖੋ। ਕੀ ਕਹਿਣਾ ਚਾਹੁੰਦੇ ਜਿਹੜੇ ਬੱਚੇ ਚਾਈਨਾ ਡੋਰ ਬਣਾਉਂਦੇ?
ਚਾਈਨਾ ਡੋਰ ਦੇ ਬੱਚਿਆਂ ਦੇ ਮਾਪਿਆਂ ਨੂੰ ਚਾਹੁੰਦਾ ਬੱਚੇ ਨਾ ਵਰਤਣ, ਚਾਈਨਾ ਡੋਰ ਨਾ ਵਰਤਣ, ਬਹੁਤ ਗਲਤ ਕੰਮ ਹੈ। ਆਪਣੇ ਪੰਜਾਬ ਦੀ ਡੋਰ ਵਰਤਣ, ਬੱਚਿਆਂ ਨੂੰ ਨੁਕਸਾਨ ਬਹੁਤ ਹੋ ਰਿਹਾ।
ਤੁਹਾਡੀ ਜਿਹੜੀ ਦੁਕਾਨ ਹੈ, ਕਿਹੜੀ ਜਗ੍ਹਾ ਦੁਕਾਨ ਹੈ ਤੇ ਕਾਹਦੀ ਦੁਕਾਨ ਹੈ?
ਰਾਮਬਾਗ ਚੌਂਕ ਚਰਚ ਦੇ ਸਾਹਮਣੇ ਟੀ ਸਟਾਲ ਹੈ, ਪੂਰੀ ਟੀ ਸਟਾਲ।
ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਮੈਂ ਕਹਿੰਦਾ ਸ਼ਹਿਰ ਨੂੰ ਚਾਹੁੰਦਾ ਲੋਹੜੀ ਦੀਆਂ ਵਧਾਈਆਂ, ਨਵੇਂ ਸਾਲ ਦੀਆਂ ਵਧਾਈਆਂ ਸਭ ਨੂੰ। ਮੇਰੇ ਵੱਲੋਂ, ਮੇਰੇ ਸਾਰੇ ਪਰਿਵਾਰ ਵੱਲੋਂ ਨਵੇਂ ਸਾਲ ਦੀਆਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਆਮ ਆਦਮੀ ਪਾਰਟੀ ਬਹੁਤ ਅੱਛਾ ਕੰਮ ਕਰ ਰਹੀ ਹੈ, ਕੋਈ ਮਾੜਾ ਕੰਮ ਨਹੀਂ ਕਰ ਰਹੀ। ਡੋਰ ਹੈ ਚਾਈਨਾ ਦੀ ਬੰਦ ਹੋਣੀ ਚਾਹੀਦੀ ਹੈ।